ਜਬ ਤੇ ਪਰਮ ਗੁਰ ਚਰਨ ਸ਼ਰਨ ਆਏ, ਚਰਨ ਸ਼ਰਨ ਲਿਵ ਸਕਲ ਸੰਸਾਰ ਹੈ। ਚਰਨ ਕਮਲ ਮੁਕਰੰਦ ਚਰਨਾ ਅੰਮ੍ਰਿਤ ਕੀ ਚਾਹਤ, ਚਰਨ ਰੇਣ ਸਕਲ ਆਕਾਰ ਹੈ। ਚਰਨ ਕਮਲ ਸੁਖ ਸੰਪਟ ਸਹਿਜ ਘਰ, ਨਿਹਚਲ ਮਤ ਪਰਮਾਰਥ ਵਿਚਾਰ ਹੈ। ਚਰਨ ਕਮਲ ਗੁਰ ਮਹਿਮਾ ਗਾਹਿਦ ਬੋਹਿਦ, ਨਿਤ ਨਿਤ ਨਮੋ ਨਮੋ ਕੈ ਨਮਸਕਾਰ ਹੈ। ਇੱਕ ਵਾਰ ਨਹੀਂ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਕਰੋੜਾਂ ਵਾਰੀ ਨਮਸਕਾਰ ਹੈ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਸਮੂਹ ਸਾਰੀਆਂ ਸੰਗਤਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੋਦ ਵਿੱਚ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਾ ਕੇ ਜੁੜ ਕੇ ਬੈਠੀਆਂ, ਆਪਣੇ ਸਵਾਸਾਂ ਨੂੰ ਸਫਲ ਕਰ ਰਹੀਆਂ। ਆਓ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਇੱਕ ਫਤਿਹ ਦਾ ਸਿਮਰਨ ਕਰੀਏ। ਕੋਈ ਵੀ ਸਰੀਰ ਸਿਮਰਨ ਤੋਂ ਵਾਂਝਾ ਨਾ ਰਵੇ। ਪਤਾ ਕਿਉਂ? ਭਾਈ ਗੁਰਦਾਸ ਜੀ ਨੂੰ ਬੇਨਤੀ ਕਰੀਏ ਨਾ ਕਿ ਭਾਈ ਗੁਰਦਾਸ ਜੀ ਕਿਰਪਾ ਕਰਕੇ ਤੁਸੀਂ ਸਾਡੇ ਤੇ ਬਖਸ਼ਿਸ਼ਾਂ ਕਰੋ ਕਿ ਫਤਿਹ ਦੇ ਸਿਮਰਨ ਦੇ ਨਾਲ ਮਿਲਦਾ ਕੀ ਆ। ਤੇ ਭਾਈ ਗੁਰਦਾਸ ਜੀ ਬੜਾ ਹੀ ਪਿਆਰਾ ਬਚਨ ਉਚਾਰਨ ਕਰਦੇ ਨੇ। ਉਹ ਕਹਿੰਦੇ ਨੇ, ਉਹ ਹੈ ਜੈਸੇ ਅੱਠ ਸੱਠ ਤੀਰਥ ਬਹੁ ਬਰਸ ਕੀਏ, ਜੁਗ ਚਾਰ ਤਰੇ ਕਹਿ ਲਾਸ ਰਹਿਓ, ਜੈਸੇ ਕੋਟ ਜਨਮ ਤਪ ਉਰਦ ਮੁਖੀ ਬਸੰਤਰ ਮੈਂ ਤਨ ਡਹੇ ਦਿਓ, ਜੈਸੇ ਲਾਖ ਬਾਰ ਕੁਰਕਸ਼ੇਤਰ ਮੈਂ ਅਸਮੇਧ ਜਗ ਅਭੰਗ ਠਹਿਓ। ਹੁਣ ਅੰਮ੍ਰਿਤ ਨਾਮ ਅਵਸ਼ੇਸ਼ ਇਤੀ ਜਨ ਏਕ ਬਾਰ ਸ੍ਰੀ ਵਾਹਿਗੁਰੂ ਕਹਿਓ। ਇੱਕੋ ਵਾਰੀ ਵਾਹਿਗੁਰੂ ਕਹਿਣ ਦੇ ਉੱਤੇ ਅਠਾਠਾਂ ਤੀਰਥਾਂ ਦਾ ਇਸ਼ਨਾਨ ਤੇ ਅਸਮੇਧ ਜੱਗ ਦਾ ਫਲ ਪ੍ਰਾਪਤ ਹੁੰਦਾ, ਭਾਈ ਗੁਰਦਾਸ ਜੀ ਕਹਿੰਦੇ ਨੇ। ਫਿਰ ਕਿਹੜਾ ਸਰੀਰ ਹੈ ਜਿਹੜਾ ਫਤਿਹ ਦੇ ਸਿਮਰਨ ਦੇ ਵਿੱਚੋਂ ਵਾਂਝਾ ਰਵੇਗਾ? ਬੈਠੋ ਸੱਜ ਕੇ, ਬੋਲਿਓ ਸਾਰੇ ਸੰਗਤ ਗੱਜ ਵੱਜ ਕੇ, ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਹੈ ਉੱਚੀ ਬਸੀ ਦੀਆਂ ਸਮੂਹ ਸਾਰੀਆਂ ਸੰਗਤਾਂ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ ਭੁਝੰਗੀ ਗੁਰੂ ਦੇ ਖਾਲਸੇ ਦੇ ਬਾਣੇ ਬਾਣੀ ਦੇ ਧਾਰਨੀ ਬੜੇ ਅਦਬ ਤੇ ਸਤਿਕਾਰ ਦੇ ਨਾਲ ਬਾਪੂ ਦੀ ਗੋਦ ਵਿੱਚ ਜੁੜ ਕੇ ਬੈਠੇ। ਜਿਹੜੀਆਂ ਸੰਗਤਾਂ ਪਹੁੰਚ ਗਈਆਂ ਨੇ ਉਹਨਾਂ ਨੂੰ ਮੈਂ ਜਿਉ ਆਇਆਂ ਕਹਿੰਦਾ, ਤੇ ਜਿਹੜੀਆਂ ਅਜੇ ਆ ਰਹੀਆਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਦਿੱਤੇ ਹੋਏ ਸਮੇਂ ਦੇ ਵਿੱਚੋਂ ਕੁਝ ਮਿੰਟ ਬਤੀਤ ਹੋ ਗਏ ਨੇ, ਰਹਿੰਦੇ ਸਮੇਂ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਵਿਚਾਰਾਂ ਸਾਂਝੀਆਂ ਕਰਕੇ ਅਸੀਂ ਵੀ ਖੇਮਾ ਦੇ ਜਾਚਕ ਹੋ ਜਾਣਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਠੀਕ ਆ, ਘਰ ਦੀ ਰਾਖੀ ਵਾਸਤੇ ਕੋਈ ਸਰੀਰ ਹੈਗੇ ਨੇ ਘਰ ਦੇ ਵਿੱਚ, ਤਨ ਕਰਕੇ ਆਪਾਂ ਉੱਥੇ ਬੈਠੇ ਰਹੀਏ, ਮਨ ਕਰਕੇ ਇੱਥੇ ਜੁੜਨ ਦਾ ਯਤਨ ਕਰੀਏ। ਜਿਹੜੀਆਂ ਸੰਗਤਾਂ ਦੇ ਸੋਚ ਰਹੀਆਂ ਕਿ ਜੇ ਬਾਬੇ ਲੱਗੇ ਨੇ, ਜਦੋਂ ਬਾਬੇ ਹਟਣਗੇ ਲੰਗਰ ਛਕਾਂਗੇ, ਫਿਰ ਜਾਵਾਂਗੇ, ਆ ਜਾਵਾਂਗੇ, ਸਮਾਂ ਹੈਗਾ। ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਪਤਾ ਕਿਉਂ? ਇਤਿਹਾਸ ਸਰਵਣ ਕਰਨ ਦੇ ਨਾਲ ਪਤਾ ਨਹੀਂ ਕਿਹੜੀ ਗੱਲ ਮਨ ਨੂੰ ਟੁੰਬ ਜਾਣੀ ਆ ਤੇ ਜੀਵਨ ਬਦਲ ਜਿਆ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਦੋ ਲੰਗਰ ਚੱਲਦੇ ਨੇ, ਇੱਕ ਤਨ ਨੂੰ ਤ੍ਰਿਪਤ ਕਰਨ ਵਾਲਾ ਤੇ ਇੱਕ ਮਨ ਨੂੰ ਤ੍ਰਿਪਤ ਕਰਨ ਵਾਲਾ। ਦੋਨੋਂ ਲੰਗਰ ਆਪਾਂ ਛਕਣੇ ਨੇ। ਤੇ ਜਿਹੜੀਆਂ ਸੰਗਤਾਂ ਆਈਆਂ ਨੇ ਤੇ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਪਾਤਸ਼ਾਹ ਦੇ ਚਰਨਾਂ 'ਚ ਕਰੀਏ ਕਿ ਬੇਨਤੀ ਕਰੀਏ ਕਿ ਪਾਤਸ਼ਾਹ, ਜਿਹੜੀਆਂ ਸੰਗਤਾਂ ਪਹੁੰਚੀਆਂ ਨੇ ਬੜੇ ਵੱਡੇ ਭਾਗਾਂ ਵਾਲੀਆਂ ਨੇ, ਤੇ ਵੱਡੇ ਭਾਗਾਂ ਵਾਲੀਆਂ ਹੈ ਕਿਉਂ ਨੇ? ਤੇ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ, ਧੰਨ ਧੰਨ ਭਾਗ ਤਿਨਾ ਭਗਤ ਜਨਾਂ ਜੋ ਹਰ ਨਾਮਾ ਹਰ ਮੁਖ ਕਹਤੇ ਹੈ।